ਕਬੀਰ ਸਾਹਿਬ ਨੇ ਕਿਹਾ, ਕਾਰਨ ਮੇਰੇ ਤੋਂ ਸੁਣੋ, ਮੈਂ ਕਿਉਂ ਨ੍ਰਿਪ ਨਾਰੀ ਨੂੰ ਨਿੰਦਾ ਪਿਆ। ਨ੍ਰਿਪ ਕਹਿੰਦੇ ਰਾਜੇ ਦੀ ਪਤਨੀ ਨੂੰ। ਕਿਉਂ ਮੈਂ ਹਰੀ ਚੇਰੀ ਨੂੰ ਮਾਣ ਦੇ ਰਿਹਾ? ਕਿਉਂ? ਫਰਕ ਇਹ ਹੈ, ਜਿਹੜੀ ਨ੍ਰਿਪ ਨਾਰੀ ਹੈ ਨਾ, ਉਹਨੂੰ ਇਹ ਮਾਣ ਹੈ ਕਿ ਮੇਰਾ ਪਤੀ ਇੰਨਾ ਤਾਕਤਵਰ ਹੈ, ਪਰ ਜਿਹੜੀ ਹਰੀ ਦੀ ਚੇਰੀ ਹੈ ਉਹਨੂੰ ਇਹ ਮਾਣ ਹੈ ਕਿ ਮੇਰਾ ਖਸਮ ਕਿੰਨਾ ਤਾਕਤਵਰ ਹੈ। ਉਹਨੂੰ ਇਹ ਪਤਾ ਹੈ ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਏਵਡ ਉੱਚਾ ਹੋਵੈ ਕੋਇ ਤਿਸ ਉੱਚੇ ਕੋ। ਪਰ ਨਿਰਪ ਨਾਰੀ ਨੂੰ ਇਹ ਮਾਣ ਹੈ ਕਿ ਮੇਰਾ ਪਤੀ ਵਕਤੀ ਤੌਰ ਤੇ, ਮੇਰੇ ਕੋਲ ਵਕਤੀ ਤੌਰ ਦੀਆਂ ਤਾਕਤਾਂ। ਤਾਂ ਕਬੀਰ ਸਾਹਿਬ ਜੀ ਨੇ ਅੱਗੇ ਕਿਹਾ ਕਿ ਨਿਰਪ ਨਾਰੀ ਕਿਉਂ ਨਿੰਦੀਐ, ਕਿਉਂ ਹਰ ਚੇਰੀ ਕੋ ਮਾਨ। ਇਹ ਪ੍ਰਸ਼ਨ ਪੁੱਛਿਆ ਕਬੀਰ ਸਾਹਿਬ ਨੂੰ ਬਈ ਤੁਸੀਂ ਨਿਰਪ ਨਾਰੀ ਨੂੰ ਕਿਉਂ ਨਿੰਦੇ ਪਏ ਹੋ, ਹਰੀ ਚੇਰੀ ਨੂੰ ਮਾਣ ਕਿਉਂ ਦੇ ਰਹੇ ਹੋ? ਕਹਿੰਦੇ ਸੁਣੋ ਫਿਰ, ਨਿਰਪ ਨਾਰੀ ਕਿਉਂ ਨਿੰਦੀਐ, ਕਿਉਂ ਹਰ ਚੇਰੀ ਕੋ ਮਾਨ? ਉੱਤਰ ਦਿੱਤਾ, ਉਹ ਮਾਂਗ ਸਵਾਰੈ ਬਿਖੈ ਕੋ, ਉਹ ਸਿਮਰੈ ਹਰਿ ਨਾਮ। ਕਹਿੰਦੇ ਜਿਹੜੀ ਨਿਰਪ ਨਾਰੀ ਆਈ ਹੈ ਨਾ, ਉਹ ਨਾ ਆਪਣਾ ਭਲਾ ਕਰਨ ਆਈ ਹੈ ਤੇ ਨਾ ਉਹ ਦੂਜੇ ਦਾ ਭਲਾ ਕਰਨ ਆਈ ਹੈ। ਆਪ ਵੀ ਅਹੰਕਾਰ ਨਾਲ ਲੱਦੀ ਆਈ ਹੈ, ਹਉਮੈ ਦਾ ਪ੍ਰਗਟਾਵਾ ਕਰਨ ਆਈ ਹੈ, ਤੇ ਜਿਸ ਸੰਗਤ ਵਿੱਚ ਆਈ ਹੈ ਉਹ ਸੰਗਤ ਦੇ ਜੀਆਂ ਨੂੰ ਵੀ ਅੱਗ ਲਾ ਕੇ ਜਾਏਗੀ, ਉਹਨਾਂ ਦਾ ਵੀ ਸਵਾਰੇਗੀ ਨਹੀਂ, ਉਹਨਾਂ ਦੇ ਅੰਦਰ ਵੀ ਵਾਸ਼ਨਾ ਦੀ ਅੱਗ ਫੈਲਾ ਕੇ ਜਾਏਗੀ। ਇਸ ਕਰਕੇ ਉਹਨਾਂ ਨੇ ਕਿਹਾ ਕਿ ਉਹ ਮਾਂਗ ਸਵਾਰੈ ਬਿਖੈ ਕਉ। ਮਾਂਗ ਸਵਾਰੈ ਦਾ ਮਤਲਬ ਬਾਹਰ ਦਾ ਸ਼ਿੰਗਾਰ ਕਰਕੇ ਆਏਗੀ ਤੇ ਜ਼ਹਿਰ ਦਾ ਪ੍ਰਗਟਾਵਾ ਕਰੇਗੀ, ਪਰ ਜਿਹੜੀ ਹਰੀ ਚੇਰੀ ਹੋਏਗੀ ਨਾ, ਉਹ ਸਿਮਰੈ ਹਰਨਾਮ, ਉਹਦਾ ਇੱਕੋ ਹੀ ਕੰਮ ਹੋਏਗਾ। ਸਾਰੇ ਜਪੋ, ਸਾਲਾਹੀ ਸਾਲਾ ਏਤੀ ਸੁਰਤ ਨਾ ਪਾਈਆ, ਨਦੀਆਂ ਅਤੈ ਵਾਹ ਪਵੈ ਸਮੁੰਦ ਨਾ ਜਾਣੀਐ ਸਮੁੰਦ ਸ਼ਾਹ। ਉਹਨੂੰ ਇਹ ਪਤਾ ਹੈ ਕਿ ਮੈਂ ਜਿਹਦਾ ਪੱਲਾ ਫੜਿਆ ਉਹ ਸਮੁੰਦ ਸ਼ਾਹ ਸੁਲਤਾਨ ਹੈ। ਉਹ ਕੌਣ ਹੈ? ਤੂੰ ਠਾਕਰੋ ਬੈਰਾਗਰੋ ਮੈਂ ਜੇਹੀ ਘਣ ਚੇਰੀ ਰਾਮ। ਮੇਰੇ ਵਰਗੀਆਂ ਤੇ ਇੱਥੇ ਕਈ ਨੇ, ਪਰ ਸੱਚੇ ਪਾਤਸ਼ਾਹ ਤੂੰ ਸਾਗਰੋ, ਪੜੋ ਜੀ, ਤੂੰ ਸਾਗਰੋ ਰਤਨਾਗਰੋ, ਹਉ ਸਾਰ ਨਾ ਜਾਣਾ ਤੇਰੀ ਰਾਮ। ਮੈਂ ਕਿੱਥੇ ਜਾਣਾਂਗਾ ਤੂੰ ਕਿੰਨਾ ਵੱਡਾ ਹੈ, ਕਿੰਨਾ ਅਥਾਹ ਹੈ, ਕਿੰਨਾ ਗਹਿਰ ਗੰਭੀਰ ਹੈ। ਇਹ ਅਨੰਤ ਅਨੰਤ ਰਹਿਮਤ ਦੀ ਬਖਸ਼ਿਸ਼ ਹੈ। delhi ਦੀ ਸੰਗਤਾਂ ਵਿੱਚ ਆਉਣਾ ਹੋਇਆ ਤੇ delhi ਦੀ ਖਾਸ ਕਰਕੇ ਦੇਖੋ ਰਜੌਰੀ ਗਾਰਡਨ ਦੀ ਸੰਗਤ ਵਾਕਈ ਇੱਕ ਵਿਲੱਖਣ ਥਾਂ ਰੱਖਦੀ ਹੈ ਪੂਰੀ ਦੁਨੀਆ ਦੇ ਵਿੱਚ। ਸੰਗਤ ਸੰਗਤ ਹੈ, ਪਰ ਸੰਗਤ ਦੀ ਕਮਾਈ ਵੱਡੀ ਹੁੰਦੀ ਹੈ। ਇੱਥੇ ਜੋ ਵੀ ਆਇਆ ਬੰਦਗੀ, ਭਗਤੀ, ਕੀਰਤਨ, katha, ਉਹ ਸੱਚੀ ਆਖ ਕੇ ਕਹਿ ਕੇ ਗਿਆ ਬਈ ਇੱਥੇ ਕੋਈ ਵੱਖਰੀ ਕਲਾ ਵਰਤਦੀ ਹੈ। ਭਾਵਨਾ ਹੈ ਇਸ ਧਰਤੀ ਤੇ, ਭਾਵਨਾ ਹੈ ਇਹਨਾਂ ਦੇ ਕਮਾਈ ਹੋਈ ਬਜ਼ੁਰਗਾਂ ਦੇ, ਜਿਹੜੇ ਤੁਸੀਂ ਪਿਓ ਦਾਦੇ ਦਾ ਖਜ਼ਾਨਾ ਲੈ ਕੇ ਬੈਠੇ ਹੋ।
ਸੰਤ ਸ਼ਬੇਗ ਸਿੰਘ ਜੀ ਨੇ ਸਭ ਤੋਂ ਪਹਿਲਾਂ ਇਹ ਪਲਾਟ ਲਿਆ ਤੇ ਮਲਕੀਅਤ ਲਿਖੀ ਗਈ ਕਿ ਮਲਕੀਅਤ ਸਰਦਾਰ ਸ਼ਾਬੇਗ ਸਿੰਘ ਪੁੱਤਰ ਗੁਰੂ ਗੋਬਿੰਦ ਸਿੰਘ। ਕਮਾਲ ਹੋ ਗਈ, ਕਮਾਲ ਹੋ ਗਈ ਕਿ ਸਿੱਧਾ ਸੰਬੰਧ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ। ਫਿਰ ਇੱਥੇ ਚੌਕੜੇ ਲਾਏ, ਭਗਤੀ ਕੀਤੀ। ਇੱਕ ਮੈਂ ਅਕਸਰ ਦੇਖੋ ਮਸਤੂਆਣਾ ਸਾਹਿਬ ਵੀ ਹਰ ਸਾਲ ਜਾਂਦਾ, ਸਤਿਗੁਰ ਦੀ ਰਹਿਮਤ ਹੈ, ਭਗਤੀ ਵਾਲੀ ਥਾਂ ਹੈ, ਜਿੱਥੇ ਸੰਤ ਅਤਰ ਸਿੰਘ ਮਹਾਰਾਜ ਜੀ ਨੇ ਆਪ ਹੀ ਉਹ ਸਾਰਾ ਸਥਾਨ ਸਥਾਨ ਬਣਾਇਆ ਹੱਥੀਂ। ਗੁਰਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ। ਇਹ ਨਾਮ ਵੀ gurbani ਵਿੱਚੋਂ ਜਿਹੜਾ ਹੁਕਮ ਆਇਆ। ਉੱਥੇ ਮੈਂ ਅਕਸਰ ਬੇਨਤੀ ਕਰਦਾ ਕਿ ਜਿਹੜੇ ਇਹ ਮੇਲੇ ਲੱਗਦੇ ਨੇ ਨਾ, ਬੰਦਗੀ ਵਾਲੀ ਥਾਂ ਤੇ ਮੇਲੇ ਨਹੀਂ ਲੱਗਣੇ ਚਾਹੀਦੇ। ਕੋਈ ਪੀਪੜੀਆਂ ਵਜਾਉਂਦਾ ਹੈ, ਕੋਈ ਚੰਡੋਲਾਂ ਤੇ ਫਿਰਦਾ ਪਿਆ, ਕੋਈ ਧੱਕੇ। ਬੰਦਗੀ ਵਾਲੀ ਥਾਂ ਤੇ ਜਦੋਂ ਵੀ ਆਣਾ ਸੰਗਤ ਜੀ, ਇਹ ਇਹ ਬਾਹਰ ਦੀ ਦੌਲਤ, ਇਹ ਬਾਹਰ ਦੇ ਪੈਸੇ ਭੇਟਾਂ, ਇਹ ਸਭ ਛੋਟੀ ਚੀਜ਼ ਹੈ। ਭਾਵੇਂ ਸ਼ਰਧਾ ਭਾਵਨਾ 'ਚ ਤੁਸੀਂ ਕਰਦੇ ਹੋ, ਪਰ ਬਹੁਤ ਛੋਟੀ ਹੈ। ਜਿਹਨੇ ਕਿਸੇ ਥਾਂ ਤੇ ਬੈਠ ਕੇ ਭਗਤੀ ਕੀਤੀ ਹੈ, ਚੌਕੜਾ ਲਾਇਆ ਨਾ, ਜੇ ਕੁਝ ਆਪਣੇ ਅੰਦਰ ਤੁਸੀਂ ਇਸ ਥਾਂ ਤੋਂ ਲੈ ਕੇ ਜਾਣਾ, ਫਿਰ ਦੋ ਚਾਰ ਮਿੰਟ ਚੌਕੜਾ ਲਾ ਕੇ ਇੱਥੇ ਜ਼ਰੂਰ ਜਾਓ, ਕਿਉਂਕਿ ਇਹਨਾਂ ਨੇ ਕਮਾਇਆ, ਇਹ ਪੱਕਿਆ ਹੋਇਆ ਬੀਜ ਹੈ ਸੰਗਤ ਜੀ। ਇਹਨਾਂ ਦੀ ਕਮਾਈ ਵਿੱਚੋਂ, ਸਾਡੀ ਕਮਾਈ ਵਿੱਚੋਂ ਵਾਧਾ ਹੋਏਗਾ ਜੇ ਅਸੀਂ ਟਿਕ ਕੇ ਬੈਠਾਂਗੇ ਇੱਥੇ। ਇਹ ਥਾਂ ਜਿਹੜੇ ਇੰਨੇ ਸੋਹਣੇ ਸੁੰਦਰੀਕਰਨ ਹੋਏ ਨੇ, ਇਹ ਕੋਈ ਦਿਖਾਵੇ ਵਾਸਤੇ ਨਹੀਂ ਹੋਏ ਸੰਗਤ ਜੀ। ਇਹ ਵਾਤਾ ਅਨੁਕੂਲ ਬਣਾਇਆ, ਇਸ ਲਈ ਬਣਾਇਆ ਕਿ ਇੱਥੇ ਜੋ ਵੀ ਆਏ, ਏਕ ਘਰੀ ਆਦਿ ਘਰੀ ਆਦਿ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ।